ਅਸਲਾਮੁਅਲੈਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer channel ਤੋਂ। ਅੱਜ ਹੈਗੀ ਹੈ ਤੇਈ ਤਰੀਕ, ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਸ਼ੁੱਕਰਵਾਰ ਦਾ ਦਿਨ ਹੈ ਜੀ। ਅੱਜ ਜੁਮਾ ਹੈ ਤੇ ਜੁਮੇ ਵਾਲੇ ਦਿਨ ਆਪਾਂ ਇਸ ਟਾਈਮ ਖੜੇ ਹਾਂ ਸਬਜ਼ੀ ਮੰਡੀ ਦੇ ਵਿੱਚ। ਅੱਜ ਸਾਥੀਓ ਅੱਗੇ ਨਾਲੋਂ ਰੁਪਈਆ ਧੇਲੀ ਦੋ ਰੁਪਈਏ ਰੇਟ ਸੌਦਾ ਦਾ ਰੇਟ ਵਧਿਆ ਹੋਇਆ। ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ ਕੀ ਨੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਆਇਆ ਭਾਈ ਮਿਰਚਾਂ ਵਾਲੇ ਆ, ਤੋਰੀ ਬੋਲੋ ਜੀ। ਹਾਂਜੀ, ਕੀ ਪਾ?
ਕਿੰਨੇ ਕਿੱਲੇ ਦੇ? ਪੰਜ ਰੁਪਏ ਆ, ਪੰਜ ਰੁਪਏ ਹੀ ਆ।
ਕਰੇਲਾ ਪੰਜ ਰੁਪਏ।
ਠੀਕ ਆ, ਹੋਰ
ਇਹ ਪੈਸੇ ਲਾਓ ਨਾ ਅੱਜ ਨਾ ਪੰਜ ਕੋ।
ਇਹ ਤੇ ਵੱਧ ਲਾ ਤੇ ਉਹੀ ਉਹੀ ਇਹ ਤੇ ਵੱਧ ਲਾ ਦੇ,
ਹੈਂ? ਨਹੀਂ, ਵੱਧ ਇਹਦੇ ਵੀ ਲਾਇਆ ਹੈਗਾ ਤੁਹਾਨੇ।
ਆ ਚਾਰ ਲਾ ਦੋ, ਛੇ ਲਾ ਦੋ।
ਜੇ ਵੱਧ ਲਾਇਆ ਹੁੰਦੇ ਫਿਰ ਆਪਾਂ ਕਹਿ ਦਿੰਦੇ ਵੱਧ ਲਾਤੇ ਭਾਈ। ਕਰੇਲਾ ਤੁਸੀਂ ਸੱਤ ਰੁਪਏ ਲਾਓ। ਹਾਂਜੀ, ਹਾਂ ਭਾਈ, ਤੋਰੀ ਕਰੇਲਾ।
ਤੋਰੀ ਨਹੀਂ ਪਾਉਣੀ, ਕਰੇਲਾ ਲਾ ਦਿਓ।
ਕਰੇਲਾ ਕੀ ਲਾ ਦਈਏ ਜੀ? ਹਾਂਜੀ,
ਸੱਤ ਰੁਪਏ।
ਕਰੇਲਾ ਅੱਠ ਰੁਪਏ ਗੱਲ ਹੈ। ਕਰੇਲਾ ਵਧੀਆ ਹੈਂ।
ਸੱਤ ਰੁਪਏ।
ਇਹ ਸੱਤ ਰੁਪਏ ਚੱਲਿਆ ਵੀ ਕਰੇਲਾ ਆ, ਸੱਤ ਰੁਪਏ ਚੱਲ ਬਈ। ਤੇ ਆਣਾ ਆਣ ਵੀਰੇ, ਇਹ ਲਾਉਣਾ ਨਹੀਂ ਕਰੇਲਾ, ਰਾਣਾ ਦਾ ਤਾਂ ਕਹਿ ਦਿਆ ਕਰ।
ਸਾਥੀਓ, ਤੋਰੀ ਰਹਿੰਦੀ ਹੈ ਜੀ ਆਪਣੀ, ਕਰੇਲਾ ਸੱਤ ਰੁਪਏ ਵਿਕਿਆ ਜੀ।
ਹੈਂ?
ਬੋਲ ਲਾਂਗਾ।
ਸਾਰੀ ਸਾਢੇ ਬਾਰਾਂ ਲੈਣੀ ਹੈ। ਸਕੇਲ ਗੋਭੀ ਸਾਢੇ ਬਾਰਾਂ ਵਿਕਦੀ ਹੈ, ਲੈਣੀ ਹੈ? ਦੱਸ ਦੇ ਕੀ ਕਹਿਣਾ, ਦੱਸ ਦੇ। ਤੇਰਾ ਸਾਰੀ ਪੌਣੇ ਤੇਰਾਂ, ਸਾਰੀ ਪੌਣੇ ਤੇਰਾਂ, ਤੇਰਾਂ, ਸਵਾ ਤੇਰਾਂ, ਸਾਢੇ ਤੇਰਾਂ ਲੈਣੀ ਹੈ ਜੀ? ਇਹ ਗੋਭੀ ਵਿਕਦੀ ਹੈ, ਬਦਾਮ ਵਿਕਦੇ ਨੇ। ਸਾਰੀ ਸਾਢੇ ਤੇਰਾਂ, ਸਾਰੀ ਸਾਢੇ ਤੇਰਾਂ। ਹਾਂਜੀ, ਲੈਣੀ ਹੈ ਭਾਈ? ਇਹ ਬੈਂਕ ਆਪਣੇ
ਆ ਗੋਭੀ ਬਾਰਾਂ ਰੁਪਏ ਕਿਲੋ ਵਿਕੀ ਹੈ ਜੀ।
ਆ ਗਿਆ।
ਆਹ ਟਰਾਲੀ 'ਚ ਲਾਲ ਬੈਂਗਣੀ ਹੈ ਜੀ, ਇਹ ਸੱਤ ਰੁਪਏ ਕਿਲੋ ਵਿਕੀ ਹੈ ਜੀ।
ਹੈਲੋ।
ਚਾਰ ਰੁਪਏ ਕਿਲੋ ਜੇ ਸਾਰੀ ਲਾਇਓ।
ਲੈ।
ਤੇਰੀ ਪੰਜ ਚੱਲੀ ਆ, ਚਾਰ ਚੱਲੀ ਆ।
ਉਹ ਪਰ ਬੋਲੂਗਾ।
ਗੱਲ ਤਾਂ ਉਹੀ ਹੈ, ਆਪਦੇ ਸੌਦੇ ਦਾ ਪੰਗਾ ਕਿਉਂ ਲੈਂਦੇ ਹੋ?
ਚੱਲ ਕੋਈ ਨਾ, ਤੂੰ ਆ ਚਾਰ ਪਾ, ਉਹ ਪੰਜ ਪਾ, ਜੇ ਜਿਹਾ ਸੌਦਾ ਪੈਸੇ ਤਾਂ ਉਹੀ ਲੱਗਣੇ ਨੇ। ਵਿਲੇ ਆ ਪੰਜ ਲਿਖ ਲਾ, ਚਾਰ ਲਿਖ ਲਾ, ਸਵਾਜ ਵਾਲਾ ਚੱਲ।
ਉਹ ਕਹਿ ਤੂੰ ਭਾਈ ਤੇਰੇ ਵਾਲੀ ਚਾਰ ਵੀ ਲਾਉਣੇ ਨਹੀਂ ਤੇ ਪੈਸੇ ਗੱਲ ਖਤਮ।
ਕਮਾਲ ਕਰ।
ਉਹਨਾਂ ਨੂੰ ਵੀ ਕਹਿ ਜੀ ਅਲੱਗ ਅਲੱਗ ਲਹਾਏ। ਕਰੇਲਾ
ਕਰੇਲਾ ਵੀ ਗਿਆ।
ਸਾਥੀਓ, ਆਹ ਤੋਰੀ ਪੰਜ ਰੁਪਏ ਕਿਲੋ ਵਿਕੀ ਹੈ ਜੀ ਆਪਣੀ। ਵੀਡੀਓ ਬਣ ਗਈ, ਉਹ ਪੁੱਛ ਲੈ ਜੇ ਕਰੇਲਾ। ਸਾਥੀਓ, ਆਹ ਰੇੜੇ 'ਚ ਫਲਾਸ ਬੀਨ ਹੈ ਜੀ, ਇਹ ਚਾਲੀ ਰੁਪਏ ਕਿਲੋ ਵਿਕੀ ਹੈ ਜੀ ਅੱਜ।
ਬਾਈ, ਕੀ ਰੇਟ ਆਇਆ ਖਰਬੂਜਾ ਇਹ?
ਹੈਂ?
ਕੀ ਰੇਟ ਵਿਕਿਆ?
ਉਹ ਮੈਨੂੰ ਰੇਟ ਨਹੀਂ ਪਤਾ।
ਪੰਦਰਾਂ ਰੁਪਏ ਕਿਲੋ ਆਇਆ ਜੀ ਆ ਖਰਬੂਜਾ।
ਖਰਬੂਜੇ ਦਾ ਬਹੁਤ ਵਧੀਆ, ਜਾਣੀ ਕਿ ਊਂ ਪਾਣੀ ਨਹੀਂ ਮਾਰਿਆ ਇਹਦੇ ਤੇ ਜਿਹੜੇ।
ਸਾਥੀਓ, ਆ ਟਿੰਡੋ ਪੰਦਰਾਂ ਰੁਪਏ ਕਿਲੋ ਵਿਕੀ ਹੈ ਜੀ ਅੱਜ। ਤੇ ਆ ਚੁਕੰਦਰ ਪਏ ਨੇ ਜੀ, ਇਹ ਚੁਕੰਦਰਾਂ ਦੇ ਲਿਫਾਫੇ, ਇਹ ਵਿਕਿਆ ਜੀ ਅੱਠ ਤੋਂ ਨੌਂ ਰੁਪਏ ਕਿਲੋ। ਤੇ ਸ਼ਿਮਲਾ ਮਿਰਚ ਜੀ ਅੱਜ ਵਿਕੀ ਹੈ ਪੰਦਰਾਂ ਰੁਪਈਆਂ ਤੋਂ ਲਾ ਕੇ ਬਾਈ ਰੁਪਈਆਂ ਤੱਕ ਜੀ। ਜਿਹੜੀ ਆਹ ਮਿਰਚ ਹੈ, ਇਹ ਸਤਾਰਾਂ ਰੁਪਏ ਕਿਲੋ ਵਾਲੀ ਹੈ ਜੀ ਇਹ। ਆ ਸਾਥੀਓ, ਆਪਾਂ ਦਾਣਾ ਮੰਡੀ ਦੇ ਵਿੱਚ ਲੰਘੇ ਜਾ ਰਹੇ ਹਾਂ ਜੀ। ਅੱਜ ਬੱਕਰੇ ਖਾਸੇ ਹੋਏ ਆਏ ਹੋਏ ਨੇ ਜੀ। ਆ ਦੇਖੋ, ਤੁਹਾਨੂੰ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ। ਆ ਦੇਖੋ ਜੀ, ਆ ਬਾਹਰਲੀਆਂ ਗੱਡੀਆਂ ਕਈ ਆ ਗਈਆਂ ਜੀ। ਬਾਕੀ ਸੋਹਣੇ ਸੋਹਣੇ ਬੱਕਰੇ ਨੇ, ਬਾਕੀ ਇਹ ਹਲਕੇ ਵੀ ਹੈਗੇ, ਤਕੜੇ ਭਾਰੀ ਵੀ ਹੈਗੇ। ਆ ਦੇਖਿਓ ਵੀਡੀਓ 'ਚ ਦੇਖੀ ਚਲੋ, ਆਪਾਂ ਗਾਹਾਂ ਦੀ ਲੰਘਾਂਗੇ ਦਾਣਾ ਮੰਡੀ ਵਿੱਚ ਦੀ ਤੇ ਆਪਾਂ ਤੁਹਾਨੂੰ ਬੱਕਰੇ ਦਿਖਾਵਾਂਗੇ ਦੋਨਾਂ ਸਾਈਡ। ਇਧਰ ਸੱਜੇ ਪਾਸੇ ਵੀ ਨੇ, ਖੱਬੇ ਪਾਸੇ ਵੀ, ਦੋਨੇ ਸਾਈਡ ਬੱਕਰੇ ਬਹੁਤ ਆਏ ਹੋਏ ਨੇ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਡੇਲੀ ਵੀਡੀਓ ਪਾਉਣੇ ਆ ਜੀ ਸਬਜ਼ੀ ਦੀ, ਤੇ ਇਸ ਕਰਕੇ ਡੇਲੀ ਵੀਡੀਓ ਨੂੰ ਪੂਰੀ ਦੇਖਿਆ ਕਰੋ। ਆ ਦੇਖੋ, ਆ ਸਾਰੇ ਇੱਧਰ ਵੀ ਖੜੇ ਨੇ। ਇਹ ਬਾਹਰਲੇ ਨੇ ਜੀ, ਇਹ ਰਾਜਸਥਾਨੀ ਬੱਕਰੇ ਨੇ ਜੀ, ਰਾਜਸਥਾਨ ਤੋਂ ਗੱਡੀਆਂ ਆਉਂਦੀਆਂ ਨੇ ਭਰ ਕੇ। ਬਾਕੀ ਲੋਕਲ ਵੀ ਹੁੰਦੇ ਨੇ ਇੱਧਰੋਂ, ਆਪਣੇ ਜਿਹੜੇ ਮਲੇਰਕੋਟਲੇ ਦੇ ਆਲੇ ਦੁਆਲੇ ਪਿੰਡ ਨੇ, ਪਿੰਡਾਂ ਚੋਂ ਵੀ ਲੈ ਕੇ ਆਉਂਦੇ ਨੇ ਬੰਦੇ। ਜਾਣੀ ਪਿੰਡਾਂ ਵਾਲੇ ਤਾਂ ਜੀ ਦੋ ਦੋ ਚਾਰ ਚਾਰ ਬੱਕਰੇ ਜਿਹੜੇ ਪਾਲਦੇ ਨੇ, ਉਹ ਲੈ ਕੇ ਆਉਂਦੇ ਨੇ। ਜਿਹੜੇ ਬਾਹਰੋਂ ਆਉਂਦੇ ਨੇ ਰਾਜਸਥਾਨ ਕਿੰਨੇ, ਉਹ ਗੱਡੀਆਂ ਬੜੀਆਂ ਭਰ ਕੇ ਲੈ ਕੇ ਆਉਂਦੇ ਨੇ। ਆਹ ਦੇਖੋ ਜੀ, ਹਜੇ ਉਹ ਫਿਰੀ ਜਾਂਦੇ ਨੇ ਜੀ, ਹਜੇ ਸੌਦੇ ਤਾਂ ਨਹੀਂ ਹੁੰਦੇ। ਮੈਂ ਇੱਕ ਦੋ ਬੱਕਰੇ ਪੁੱਛੇ ਵੀ ਸੀਗੇ, ਹਜੇ ਮਹਿੰਗਾ ਬੋਲਦੇ ਨੇ। ਬਾਕੀ ਜਿਵੇਂ ਫਿਰ ਵਿਕਿਆ ਕਰਨਗੇ, ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਆਹ ਰੇਟ ਨਿਕਲਿਆ ਐਤਕੀ।